ਹਾਂਜੀ, ਸਤਿ ਸ਼੍ਰੀ ਅਕਾਲ ਜੀ। Harjap Organics ਵਿੱਚ ਸਵਾਗਤ ਆ ਜੀ। ਅੱਜ ਮੈਂ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਇਆ। ਵੀਡੀਓ ਹੈਗੀ ਹੈ ਜੀ ਸਟ੍ਰਾਬੇਰੀਜ਼ ਤੇ। ਇਹ ਆਪਾਂ ਆਪਣੇ ਫਾਰਮ ਦੇ ਵਿੱਚ ਖੜ੍ਹੇ ਆ ਜੀ। 3 ਕੁ ਕਨਾਲਾਂ ਦੀ ਆਪਣੀ ਜਗ੍ਹਾ ਆਪਾਂ ਨੇ ਆਪਣੇ ਵਾਸਤੇ ਰੱਖੀ ਹੋਈ ਆ ਅਲੱਗ। ਇਹ ਸਾਰਾ ਆਪਾਂ ਇਹਦੇ 'ਚ ਔਰਗੈਨਿਕ ਕਰਦੇ ਆ ਸਾਰਾ ਕੁਝ। ਚਲੋ ਫਿਲਹਾਲ ਆਪਾਂ ਸੇਲ ਵਾਸਤੇ ਤਾਂ ਮੈਂ ਕੁਝ ਨਹੀਂ ਕਰਦਾ ਜ਼ਿਆਦਾ, ਸਿਰਫ ਇੱਕ ਵਰਮੀ ਕੰਪੋਸਟ ਆਪਾਂ ਸੇਲ ਜ਼ਰੂਰ ਕਰੀਦੀ ਆ ਤੇ ਬਾਕੀ ਆਪਾਂ ਆਪਣੇ ਘਰ ਵਾਸਤੇ ਕਰਦੇ ਆ। ਹੌਲੀ ਹੌਲੀ ਆਪਾਂ ਇੱਕ ਔਰਗੈਨਿਕ ਸੇਲ ਵਾਸਤੇ ਵੀ ਆਪਾਂ ਸੋਚ ਰਹੇ ਹਾਂ ਅੱਗੇ ਅੱਗੇ ਵੀ ਔਰਗੈਨਿਕ ਚੀਜ਼ਾਂ ਆਪਾਂ ਸੇਲ ਕਰਨੀਆਂ ਆ, ਜਿੱਦਾਂ ਫਰੂਟ ਹੋਏ, ਵੈਜੀਟੇਬਲਸ ਹੋਈਆਂ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਲੋਕਾਂ ਨੂੰ ਸਿਹਤਮੰਦ ਰੱਖਣ ਲਈ ਔਰਗੈਨਿਕ ਚੀਜ਼ਾਂ ਵੱਲ ਨੂੰ ਮਤਲਬ ਮੇਰਾ ਰੁੱਖ ਹੋ ਰਿਹਾ, ਕਿਉਂਕਿ ਮੈਂ ਇੱਕ ਵਰਮੀ ਕੰਪੋਸਟ ਦਾ ਯੂਨਿਟ ਲਗਾਇਆ ਹੋਇਆ ਅਤੇ ਨਾਲ ਨਾਲ ਮੈਂ ਹੁਣ ਉਸ ਵਰਮੀ ਕੰਪੋਸਟ ਨੂੰ ਯੂਜ਼ ਕਰਕੇ ਫਰੂਟਸ ਅਤੇ ਵੈਜੀਟੇਬਲਸ ਜਿਹੜੀਆਂ ਹੈਗੀਆਂ ਔਰਗੈਨਿਕ ਪੈਦਾ ਕਰਕੇ ਲੋਕਾਂ ਨੂੰ ਖਿਲਾਉਣੀਆਂ। ਅਤੇ ਘਰੇ ਤਾਂ ਮੈਂ ਆਪਣੇ ਕਈ ਸਾਲਾਂ ਤੋਂ ਔਰਗੈਨਿਕ ਹੀ ਯੂਜ਼ ਕਰ ਰਿਹਾ, ਕਦੇ ਵੀ ਕੋਈ ਪੈਸਟੀਸਾਈਡ, ਕੋਈ ਦਵਾਈ, ਰੇਹ ਸਪਰੇ ਕੋਈ ਯੂਜ਼ ਨਹੀਂ ਕੀਤੀ ਅੱਜ ਤੱਕ ਆਪਾਂ ਨੇ। ਅਤੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਇੱਕ ਸਟ੍ਰਾਬੇਰੀ ਦੀ। ਆ ਪਿੱਛੇ ਤੁਸੀਂ ਮੇਰੇ ਦੇਖ ਰਹੇ ਹੋ, ਇਹ ਸਟ੍ਰਾਬੇਰੀ ਦੇ ਬੂਟੇ ਲਾਏ ਆ ਆਪਾਂ ਨੇ। ਲਾਇਆ ਤਾਂ ਹੈਗਾ 2000 ਬੂਟਾ, ਮਤਲਬ ਇਸ ਵਾਰ ਹਜੇ ਟਰਾਇਲ ਦੇ ਤੌਰ 'ਤੇ ਮੈਂ ਲਾਇਆ। ਲਾ ਮੈਂ ਸਟ੍ਰਾਬੇਰੀ ਦੇ ਬੂਟੇ ਕਈ ਸਾਲਾਂ ਤੋਂ ਰਿਹਾ, ਜਿੱਦਾਂ 3-4 ਸਾਲਾਂ ਤੋਂ ਮੈਂ ਸਟ੍ਰਾਬੇਰੀ ਲਾ ਰਿਹਾ, ਪਰ ਮੈਂ ਆਪਣੇ ਘਰ ਵਾਸਤੇ ਲਾਉਂਦਾ ਹੁੰਦਾ ਸੀ। ਪਰ ਇਸ ਵਾਰ ਮੈਂ ਇਹ ਸਟ੍ਰਾਬੇਰੀ ਸੇਲ ਆਊਟ ਵਾਸਤੇ ਲਾਈ ਆ ਅਤੇ ਇਹਦਾ ਮੈਂ ਰਿਜ਼ਲਟ ਦੇਖਣਾ ਹੈ ਕਿ ਇਹਨੂੰ ਔਰਗੈਨਿਕਲੀ ਆਪਾਂ ਕਿੰਨਾ ਕੁ ਇਹਦਾ ਜਿਹੜਾ ਸਾਈਜ਼ ਆ ਕਿੱਦਾਂ ਵਧੀਆ ਲੈ ਸਕਦੇ ਹਾਂ, ਕਿੱਦਾਂ ਨਹੀਂ। ਅਤੇ ਵੀਡੀਓ 'ਚ ਬਣੇ ਰਹੋ ਅਤੇ ਸਟ੍ਰਾਬੇਰੀ ਤੁਹਾਨੂੰ ਦਿਖਾਉਣਾ ਹੈ ਕਿੱਦਾਂ ਮੈਂ ਲਾਈ ਸੀ ਅਤੇ ਕਿੱਦਾਂ ਉਹ ਚੱਲ ਰਹੀ ਆ ਅਤੇ ਕੀ ਉਹਦੀ ਫਰੂਟਿੰਗ ਸਟਾਰਟ ਹੋ ਗਈ, ਨਹੀਂ ਹੋਈ, ਕੀ ਕੀ ਮੈਨੂੰ ਪ੍ਰੋਬਲਮਸ ਆ ਰਹੀਆਂ, ਤੁਹਾਨੂੰ ਦਿਖਾਉਂਦੇ ਆ। ਪਰ ਹੈ ਸਾਰਾ ਟੋਟਲੀ ਔਰਗੈਨਿਕ। ਤੁਸੀਂ ਦੇਖ ਸਕਦੇ ਹੋ ਪਿੱਛੇ ਪਰਾਲੀ ਦੀ ਮੇਰੀ ਮਲਚਿੰਗ ਕੀਤੀ ਹੋਈ ਆ। ਤੇ ਆ ਜਾਓ, ਵੀਡੀਓ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਆਪਣਾ ਸਟ੍ਰਾਬੇਰੀ ਦਾ ਜਿਹੜਾ ਲਾਇਆ ਹੋਇਆ ਆਪਾਂ ਨੇ ਥੋੜ੍ਹਾ ਜਿਹਾ ਏਰੀਆ। ਇਸ ਪਾਸੇ ਤਾਂ ਹੈਗੀ ਆ ਜੀ ਇਹ ਵਿੰਟਰ ਡਾਊਨ ਵੈਰਾਈਟੀ, ਜਿਹੜੀ ਆਹ ਵੈਰਾਈਟੀ ਤੁਸੀਂ ਦੇਖ ਰਹੇ ਹੋ, ਇਹ ਵਿੰਟਰ ਡਾਊਨ ਵੈਰਾਈਟੀ ਆ। ਤੇ ਇਸ ਪਾਸੇ ਹੁਣੇ ਪਿੱਛੇ ਜੇ ਮੰਗਾ ਕੇ ਰਣੀਆਂ ਵੈਰਾਈਟੀ ਮੈਂ ਲਾਈ ਆ।
ਇਸ ਪਾਸੇ ਜਿਹੜੇ ਆਹ ਚਾਰ ਕੁ ਵੱਟਾਂ ਜਿਹੜੀਆਂ, 100 ਬੂਟਾ ਇਹ ਰਣੀਆਂ ਵੈਰਾਈਟੀ ਆ ਜੀ। ਇਹਦਾ ਸਾਈਜ਼ ਆ ਜਿਹੜਾ ਕਾਫੀ ਵੱਡਾ ਹੋ ਜਾਂਦਾ, ਮਤਲਬ ਹਾਰਟ ਸ਼ੇਪ ਦੇ ਵਿੱਚ ਇਹਦਾ ਸਾਈਜ਼ ਹੋ ਜਾਂਦਾ ਫਰੂਟ ਦਾ। ਮਤਲਬ ਹਾਰਟ ਸ਼ੇਪ 'ਚ ਤੁਸੀਂ ਦੇਖਿਆ ਹੋਊਗਾ, ਆਪਾਂ ਨੂੰ ਮਾਰਕੀਟ ਦੇ ਵਿੱਚ ਫਰੂਟ ਮਿਲਦਾ ਹੁੰਦਾ ਸਟ੍ਰਾਬੇਰੀ ਦਾ, ਹਾਰਟ ਸ਼ੇਪ ਜੀ ਦਾ ਹੁੰਦਾ, ਕਾਫੀ ਵੱਡਾ ਫਰੂਟ ਹੁੰਦਾ। ਤੇ ਜਿਹੜੀ ਇਹ ਆ ਵਿੰਟਰ ਡਾਊਨ, ਇਹਦਾ ਥੋੜ੍ਹਾ ਜਿਹਾ ਜਿਹੜਾ ਸਾਈਜ਼ ਆ ਉਹ ਲੰਬਾ ਜਿਹਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਜਿਹੜੀ ਫਰੂਟਿੰਗ ਆਪਣੀ ਸਟਾਰਟ ਹੋ ਗਈ, ਵੈਸੇ ਵਧੀਆ ਫਰੂਟਿੰਗ ਸਟਾਰਟ ਹੋ ਗਈ। ਤੇ ਦੇਖ ਸਕਦੇ ਹੋ ਤੁਸੀਂ, ਇਹ ਪਹਿਲਾ ਫਲ ਸੀਗਾ ਜੀ ਮੇਰੇ ਫਾਰਮ ਦਾ, ਪਰ ਇਹ ਚਿੜੀਆਂ ਨੇ ਖਾ ਲਿਆ, ਕਿਉਂਕਿ ਮੈਂ ਫਤਿਹਗੜ੍ਹ ਸਾਹਿਬ ਸਭਾ ਤੇ ਲੰਗਰ ਤੇ ਗਿਆ ਹੋਇਆ ਸੀ, ਪਿੱਛੇ ਕੋਈ ਹੈ ਨਹੀਂ ਸੀ ਇੱਥੇ ਕੇਅਰ ਕਰਨ ਲਈ, ਤੇ ਚਿੜੀਆਂ ਨੇ ਚਲੋ ਖਾ ਲਿਆ। ਚਲੋ ਰੱਬ ਦੇ ਘਰੇ ਗਿਆ ਪਹਿਲਾ ਫਰੂਟ, ਵੈਸੇ ਵੀ ਮੈਂ ਰੱਬ ਦੇ ਘਰੇ ਦੇਣਾ ਸੀ। ਤੇ ਦੇਖ ਸਕਦੇ ਹੋ ਤੁਸੀਂ ਫਰੂਟਿੰਗ ਆ ਜਿਹੜੀ ਬਹੁਤ ਵਧੀਆ ਸਟਾਰਟ ਹੋ ਗਈ ਔਰ ਟੋਟਲੀ ਆਰਗੈਨਿਕ ਆ। ਤੇ ਬੂਟੇ ਦੀ ਗਰੋਥ ਵੀ ਬਹੁਤ ਵਧੀਆ ਹੋ ਰਹੀ ਆ। ਦੇਖੋ ਹਰ ਬੂਟੇ ਤੇ ਦੇਖੋ ਫਰੂਟਿੰਗ ਬਹੁਤ ਵਧੀਆ ਆ ਰਹੀ ਆ, ਦੇਖ ਸਕਦੇ ਹੋ ਤੁਸੀਂ। ਕੋਈ ਮੈਂ ਪੈਸਟੀਸਾਈਡ ਨਹੀਂ ਯੂਜ਼ ਕੀਤੀ, ਕੋਈ ਇਹਦੇ ਤੇ DAP ਨਹੀਂ ਯੂਜ਼ ਕੀਤਾ, ਕੋਈ ਆਪਾਂ ਨੇ ਇਹਦੇ 'ਚ ਯੂਰੀਆ ਨਹੀਂ ਪਾਇਆ। ਤੁਸੀਂ ਦੇਖ ਸਕਦੇ ਹੋ ਫਰੂਟਿੰਗ ਬਹੁਤ ਵਧੀਆ ਮਤਲਬ ਹੋ ਰਹੀ ਆ। ਹਰ ਇੱਕ ਬੂਟੇ ਤੇ 5 5 6 6 ਜਿਹੜੇ ਫਰੂਟਸ ਆ ਉਹ ਨਿਕਲ ਰਹੇ ਆ, ਦੇਖ ਸਕਦੇ ਹੋ ਤੁਸੀਂ ਹਰ ਇੱਕ ਬੂਟੇ ਤੇ। ਔਰ ਇਹ ਬੈੱਡ ਬਣਾ ਕੇ ਆਪਾਂ ਨੇ ਲਾਈ ਸੀ। ਪਹਿਲਾਂ ਮੈਂ ਇਹ ਪੇਪਰ ਪਾਇਆ ਸੀਗਾ ਕਿਉਂਕਿ ਮੈਂ ਲੋ ਕੋਸਟ ਤੇ ਕੰਮ ਕਰਨਾ ਸੀ। ਇਹ ਪੇਪਰ ਮੈਂ ਪਾ ਤਾਂ ਦਿੱਤਾ ਸੀ, ਪਰ ਇਹ ਪੇਪਰ ਮੈਂ ਮਤਲਬ ਗਲਤ ਲਿਆਇਆ, ਮੇਰੀ ਗਲਤੀ ਹੈ ਇਹ। ਇਹ ਮਲਚਿੰਗ ਪੇਪਰ ਨਹੀਂ ਸੀਗਾ, ਇਹ ਵੈਸੇ ਵੱਟਾਂ ਤੇ ਪਾਉਣੇ ਵਾਲਾ ਪੇਪਰ ਸੀ, ਪਰ ਇਹਦੇ ਤੇ ਜਿਹੜਾ ਕੱਖ ਆ ਉਹ ਨਿਕਲਿਆ ਆਇਆ ਨੀਚੇ ਤੋਂ। ਫਿਰ ਸਾਰਾ ਕੱਖ ਆਪਣੇ ਹੱਥਾਂ ਨਾਲ ਪੱਟ ਕੇ, ਖੁਰਪਿਆਂ ਨਾਲ ਪੱਟ ਕੇ ਸਾਫ਼ ਕੀਤਾ। ਸਾਫ਼ ਕਰਨ ਤੋਂ ਬਾਅਦ ਇਸ ਦੋ ਲਾਈਨਾਂ ਦੇ ਵਿੱਚ, ਦੋ ਵੱਟਾਂ, ਦੋ ਬੈੱਡਾਂ ਦੇ ਵਿੱਚ ਮੈਂ ਇਹ ਪੇਪਰ ਇੱਦਾਂ ਹੀ ਰਹਿਣ ਤਾ ਤੇ ਉੱਤੇ ਪਰਾਲੀ ਆ ਜਿਹੜੀ ਉਹ ਪਾਤੀ, ਤੇ ਬਾਕੀ ਮੈਂ ਸਾਰੇ ਪਾਸੇ ਪਰਾਲੀ ਨੂੰ ਟੋਕਾ ਕਰਕੇ, ਦੇਖ ਸਕਦੇ ਹੋ ਤੁਸੀਂ, ਪਰਾਲੀ ਨੂੰ ਟੋਕਾ ਕਰਕੇ ਸਾਰੀ ਜਿਹੜੀ ਮਲਚਿੰਗ ਆ ਮੇਰੀ ਉਸ ਦੀ ਕਰੀ ਆ। ਫਿਰ ਮੈਂ ਦੇਖੋ ਪਰਾਲੀ ਦੇ ਟੋਕੇ ਦੀ ਮਲਚਿੰਗ ਆ ਸਾਰੀ। ਫਰੂਟ ਦੇ ਥੱਲੇ ਵੀ ਇਹੀ ਮਲਚਿੰਗ ਰਹਿਣੀ ਆ ਤੇ ਵੱਟਾਂ ਤੇ ਵੀ ਇਹੀ ਮਲਚਿੰਗ ਰਹਿਣੀ ਆ। ਦੇਖ ਸਕਦੇ ਹੋ ਤੁਸੀਂ ਸਾਰੇ ਮਤਲਬ ਪਾਸੇ ਫਿਰ ਇਸ ਦੀ ਉਹ ਮਲਚਿੰਗ ਕੀਤੀ ਆਪਾਂ ਨੇ, ਪਰਾਲੀ ਦੀ ਉਹ ਮਲਚਿੰਗ। ਹੁਣ ਕੱਖ ਜਿਹੜਾ ਮਾੜਾ ਮੋਟਾ ਹੋਇਆ ਸੀਗਾ ਉਹ ਆਪਾਂ ਹੱਥਾਂ ਦੇ ਨਾਲ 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 ਦੀ ਨਾਲ ਆਪਾਂ ਕੱਢ ਦਿੰਨੇ ਆ। ਤੇ ਫਰੂਟਿੰਗ ਦੇਖ ਸਕਦੇ ਹੋ ਤੁਸੀਂ ਬਹੁਤ ਵਧੀਆ ਹੋ ਰਹੀ ਆ, ਵਧੀਆ ਬੂਟਿਆਂ ਦੀ ਗਰੋਥ ਚੱਲ ਰਹੀ ਆ। ਹਜੇ ਤੱਕ ਇਹਦੇ 'ਚ ਮੈਂ ਕੁਝ ਵੀ ਨਹੀਂ ਪਾਇਆ ਜਿੱਦਣ ਦੇ ਲਾਏ ਆ।
ਘੱਟੋ ਘੱਟ 2 ਕੁ ਮਹੀਨੇ ਹੋਣੇ ਵਾਲੇ ਹੈਗੇ ਆ ਬੂਟਿਆਂ ਨੂੰ ਲਾਏ ਨੂੰ, ਪਰ ਇਹ 'ਚ ਪਾਇਆ ਕੁਝ ਨਹੀਂ ਹੈ ਹੁਣ ਤੱਕ ਆਪਾਂ ਨੇ। ਪਰ ਹੁਣ ਮੈਂ ਇਸ ਦੇ ਵਿੱਚ ਸਰੋਂ ਦੀ ਜਿਹੜੀ ਖਲ ਆ, ਉਹ ਆਪਾਂ ਨੇ ਪਾਉਣੀ ਹੈ ਇਹਦੇ 'ਚ। ਹੁਣ ਸਰੋਂ ਦੀ ਖਲ ਜਿਹੜੀ ਭਿਉਂ ਕੇ ਰੱਖੀ ਹੋਈ ਆਪਾਂ ਨੇ, ਉਹ ਇਹਦੇ 'ਚ ਪਾਉਣੀ ਆ। ਮਤਲਬ ਸਪਰੇਅ ਪੰਪ ਨਾਲ ਇਹਦੀਆਂ ਜੜ੍ਹਾਂ ਦੇ ਨੇੜੇ ਨੇੜੇ ਉਹ ਮੈਂ ਉਹਦਾ ਛਿੜਕਾਓ ਕਰਨਾ ਹੈ। ਮਤਲਬ NPK ਦੀ ਮਾਤਰਾ ਉਹ 'ਚ ਵਧੀਆ ਹੁੰਦੀ ਆ ਤੇ ਆਰਗੈਨਿਕ ਵੀ ਹੈਗੀ ਆ। ਪਰ ਫਰੂਟਿੰਗ ਮੇਰੇ ਕੋਲ ਫੇਰ ਵੀ ਬਹੁਤ ਵਧੀਆ ਹੋ ਰਹੀ ਆ। ਦੇਖੋ, ਹਰ ਇੱਕ ਬੂਟੇ ਤੇ ਤਕਰੀਬਨ 4-5 ਫਰੂਟਸ ਆ ਜਿਹੜੇ ਉਹ ਨਿਕਲ ਰਹੇ ਆ। ਕੋਈ ਉਹ ਇਦਾਂ ਦਾ ਬੂਟਾ ਜਿਹਦੇ ਤੇ ਫਰੂਟਿੰਗ ਸਟਾਰਟ ਨਹੀਂ ਹੋਈ, ਫਲਾਵਰਿੰਗ ਸਾਰਿਆਂ 'ਚ ਆ ਗਈ, ਪਰ ਫਰੂਟਿੰਗ ਦੇਖੋ ਸਾਰਿਆਂ ਤੇ ਹੋ ਰਹੀ ਆ, ਬਹੁਤ ਵਧੀਆ ਫਰੂਟਿੰਗ ਹੋ ਰਹੀ ਆ। ਜੇ ਮੈਂ ਇਹਦੇ 'ਚ ਨਾ ਵੀ ਕੁਝ ਪਾਉਣਾ ਹੈ ਤਾਂ ਵੀ ਮੇਰੇ ਫਰੂਟਸ ਵਧੀਆ ਹੋ ਰਹੇ ਆ। ਪਰ ਚਲੋ, ਆਰਗੈਨਿਕਲੀ ਤਾਕਤ ਦੇਣਾ ਕੋਈ ਮਾੜੀ ਗੱਲ ਵੀ ਨਹੀਂ। ਆਰਗੈਨਿਕਲੀ ਹੀ ਮੈਂ ਇਹਨੂੰ ਮਤਲਬ ਟਰੀਟ ਕਰਨਾ ਹੈ। ਬੂਟਿਆਂ ਦੀ ਗਰੋਥ ਵੀ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ, ਬਿਨਾਂ ਕੁਝ ਪਾਏ ਬੂਟਿਆਂ ਦੀ ਗਰੋਥ ਆ ਜਿਹੜੀ ਬਹੁਤ ਵਧੀਆ ਹੋ ਰਹੀ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕੋਸ਼ਿਸ਼ ਕਰਿਆ ਕਰੋ ਆਪਣੇ ਘਰ ਜਿਹੜੀ ਸਬਜ਼ੀ ਆਪਾਂ ਪੈਦਾ ਕਰਦੇ ਆ ਉਹਨੂੰ ਆਪਾਂ ਆਰਗੈਨਿਕਲੀ ਤਿਆਰ ਕਰੀਏ ਤੇ ਆਪਾਂ ਸਿਹਤਮੰਦ ਰਹੀਏ। ਬਾਕੀ ਦੇਖ ਸਕਦੇ ਹੋ ਤੁਸੀਂ, ਮੇਰੀ ਜਿਹੜੀ ਇਹ ਸਟ੍ਰਾਬੇਰੀ ਆਰਗੈਨਿਕ ਆ, ਬਿਲਕੁਲ ਆਰਗੈਨਿਕ ਸਟ੍ਰਾਬੇਰੀ ਆ। ਜਿਸ ਦਿਨ ਇਹ ਤਿਆਰ ਹੋ ਗਈ, ਕਿਸੇ ਨੇ ਵੀ ਆਰਗੈਨਿਕ ਸਟ੍ਰਾਬੇਰੀ ਜਿਹੜੀ ਮੇਰੇ ਤੋਂ ਲੈਣੀ ਹੋਵੇ, ਨੀਚੇ ਮੇਰਾ ਫੋਨ ਨੰਬਰ ਆ ਜਿਹੜਾ ਸਕਰੀਨ ਤੇ ਆ ਰਿਹਾ ਹੈ, ਤੇ ਤੁਸੀਂ ਮੇਰੇ ਤੋਂ ਕਾਲ ਕਰਕੇ ਸਟ੍ਰਾਬੇਰੀ ਜਿਹੜੀ ਪਰਚੇਜ਼ ਕਰ ਸਕਦੇ ਹੋ। ਜੋ ਵੀ ਨਾਰਮਲ ਰੇਟ ਉਸ ਟਾਈਮ ਚੱਲਦਾ ਹੋਊਗਾ, ਆਪਾਂ ਉਸੇ ਨਾਰਮਲ ਰੇਟ ਨੂੰ ਇਹ ਸਟ੍ਰਾਬੇਰੀ ਜਿਹੜੀ ਸੇਲ ਕਰਨੀ ਆ। ਫਰੂਟ ਦੇਖੋ ਬਹੁਤ ਵਧੀਆ ਹੋ ਰਿਹਾ ਮੇਰਾ। ਚਲੋ ਫਰੂਟ ਦਾ ਆਪਾਂ ਮੰਨਦੇ ਹਾਂ ਸਾਈਜ਼ ਥੋੜਾ ਜਿਹਾ ਛੋਟਾ ਹੋਊਗਾ, ਪਰ ਹੈ ਆਰਗੈਨਿਕ ਟੋਟਲੀ। ਔਰ ਕਿਸੇ ਵੀ ਤਰ੍ਹਾਂ ਦੀ ਆਪਾਂ ਨੇ ਇਹਦੇ 'ਚ ਕੋਈ DAP, urea ਜਾਂ ਕੋਈ ਹੋਰ ਚੀਜ਼ ਨਹੀਂ ਪਾਈ ਹੈਗੀ। ਆਪਾਂ ਨੇ ਆਪਣੀ ਵਰਮੀ ਕੰਪੋਸਟ ਜ਼ਰੂਰ ਪਾਈ ਸੀ ਪਹਿਲਾਂ ਹੀ ਇਸ ਤੋਂ, ਜਦੋਂ ਆਪਾਂ ਨੇ ਸਟ੍ਰਾਬੇਰੀ ਲਾਈ ਆ, ਵਾਹਿਆ ਸੀ ਜਦੋਂ, ਉਦੋਂ ਆਪਾਂ ਨੇ ਇਹਦੇ 'ਚ ਵਰਮੀ ਕੰਪੋਸਟ ਜ਼ਰੂਰ ਪਾਈ ਸੀ, ਪਰ ਹੋਰ ਕੋਈ ਚੀਜ਼ ਨਹੀਂ ਪਾਈ ਆਪਾਂ, ਨਾ ਹੀ ਆਪਾਂ ਨੇ ਪਾਉਣੀ ਆ। ਪਰ ਫਿਰ ਵੀ ਦੇਖੋ ਤੁਸੀਂ ਬੂਟੇ ਦੇ ਉੱਤੇ, ਇਸ ਬੂਟੇ ਤੇ ਦੇਖੋ 6 ਫਰੂਟ ਆ ਜਿਹੜੇ ਨਿਕਲੇ ਹੋਏ ਆ ਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਚੰਗੀ ਹੈਲਥ ਆ ਬੂਟਿਆਂ ਦੀ, ਬਹੁਤ ਵਧੀਆ ਚੱਲ ਰਿਹਾ। ਮਤਲਬ ਜੇ ਮੇਰੀ ਇਹ ਕਾਮਯਾਬ ਹੁੰਦੀ ਆ ਜੀ, ਮੈਂ ਅੱਗੇ ਨੂੰ ਹੋਰ ਮਤਲਬ ਜਿਹੜੀ ਆ ਸਟ੍ਰਾਬੇਰੀ ਉਹ ਲਾਉਂਗਾ, ਪਰ ਕਰੂੰਗਾ ਸਾਰੀ ਆਰਗੈਨਿਕ ਹੀ। ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨਾ ਵਧੀਆ ਫਰੂਟ ਨਿਕਲ ਰਿਹਾ ਹੈ, ਬਹੁਤ ਹੀ ਵਧੀਆ ਫਰੂਟਿੰਗ ਹੋ ਰਹੀ ਆ, ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।